ਜਿਸ ਤਰ੍ਹਾਂ ਸਾਰੇ punjab ਦੇ ਲੋਕ ਦੇਖ ਰਹੇ ਨੇ ਕਿ punjab ਦੇ ਅੰਦਰ ਯੁੱਧ ਨਸ਼ਿਆਂ ਦੇ ਵਿਰੁੱਧ ਮਾਨ ਸਰਕਾਰ ਲਗਾਤਾਰ ਉਹਨੂੰ ਮੰਤਕੀ ਸਿੱਟੇ ਤੱਕ ਪਹੁੰਚਾਉਣ ਦੇ ਲਈ ਪੂਰੀ ਵਾਹ ਲਾ ਰਹੀ ਹੈ। ਸੋ punjab ਨੂੰ ਜਿਉਂਦਾ ਜਾਗਦਾ punjab ਬਣਾਉਣ ਲਈ, ਰੰਗਲਾ punjab ਬਣਾਉਣ ਦੇ ਲਈ ਡਰੱਗਸ ਦੇ ਖਿਲਾਫ ਜਿੱਥੇ ਸਰਕਾਰ ਪੂਰੀ ਨੇਕ ਨੀਤ ਨਾਲ ਕੰਮ ਕਰ ਰਹੀ ਹੈ, ਉੱਥੇ ਨਾਲ ਦੀ ਨਾਲ ਇਸ ਡਰੱਗਸ ਮਾਫੀਆ 'ਚ ਇਨਵੋਲਵ ਉਹ ਲੋਕ ਜਿਹੜੇ ਅਜੇ ਪਰਦੇ ਦੇ ਪਿੱਛੇ ਸਹਿਜੇ ਸਹਿਜੇ ਸਾਹਮਣੇ ਆ ਰਹੇ ਆ, ਸੋ ਲਗਾਤਾਰ ਉਹਨਾਂ ਤੱਕ ਪਹੁੰਚ ਕੀਤੀ ਜਾ ਰਹੀ ਹੈ ਤਾਂ ਜੋ ਪੂਰੀ ਤਰ੍ਹਾਂ punjab ਦੇ ਵਿੱਚ ਜਿਹੜਾ ਡਰੱਗਸ ਦਾ ਸਫਾਇਆ ਕੀਤਾ ਜਾ ਸਕੇ। ਸੋ ਇਹਨਾਂ ਦਿਨਾਂ ਦੇ ਅੰਦਰ ਤੁਸੀਂ ਦੇਖਿਆ ਵੀ ਸਤਪ੍ਰੀਤ ਸਿੰਘ ਸੱਤਾ ਜਿਨ੍ਹਾਂ ਦੇ ਖਿਲਾਫ ਜਿਹੜਾ ਉਹ ਬਲੂ ਕਾਰਨਰ ਜਿਹੜਾ ਨੋਟਿਸ ਜਾਰੀ ਕੀਤਾ ਗਿਆ, ਸੋ ਇੱਥੋਂ ਇਹ ਜਾਪਦਾ ਕਿ ਮਾਨ ਸਰਕਾਰ ਉਸ ਕੜੀ ਤੱਕ ਪਹੁੰਚਣ ਦੇ ਲਈ ਕੋਸ਼ਿਸ਼ ਕਰ ਰਹੀ ਹੈ ਜਿਹੜੀ ਇਸ ਡਰੱਗਸ ਮਾਫੀਆ ਨਾਲ ਜੁੜੀ ਹੈ। ਸੋ ਤੁਸੀਂ ਦੇਖਦੇ ਹੋ ਕਿ ਬਿਕਰਮਜੀਤ ਸਿੰਘ ਮਜੀਠੀਆ, ਜਿਨ੍ਹਾਂ ਬਾਰੇ ਆਮ ਤੌਰ ਤੇ punjab 'ਚ ਚਰਚਾ ਕਿ ਇਹ ਸਤਪ੍ਰੀਤ ਸਿੰਘ ਸੱਤਾ ਜਦੋਂ ਮੰਤਰੀ ਸਨ, ਉਹਨਾਂ ਦੀ ਸਰਕਾਰੀ ਗੱਡੀ 'ਚ ਘੁੰਮਦੇ ਸੀਗੇ ਔਰ ਪੂਰੇ ਉਹਨਾਂ ਦੇ ਸੋਸ਼ਲ ਤੇ ਰਾਜਨੀਤਿਕ ਫੰਕਸ਼ਨਾਂ ਦੇ ਵਿੱਚ ਉਹਨਾਂ ਦੇ ਨਾਂ ਰਹਿੰਦੇ ਸੀਗੇ, ਉਹਨਾਂ ਦੇ ਪ੍ਰਾਈਵੇਟ ਫੰਕਸ਼ਨਾਂ ਦੇ ਨਾਂ ਰਹਿੰਦੇ ਸੀਗੇ। ਸੋ ਕੱਲ੍ਹ ਹੀ ਅਜੇ ਮਾਨਯੋਗ ਅਦਾਲਤ ਨੇ ਜਿਸ ਤਰ੍ਹਾਂ ਬਿਕਰਮਜੀਤ ਸਿੰਘ ਮਜੀਠੀਏ ਦੀ ਜ਼ਮਾਨਤ ਅਰਜ਼ੀ ਰੱਦ ਕੀਤੀ ਹੈ, ਸੋ ਹੋਰ ਵੀ ਬਹੁਤ ਸਾਰੀਆਂ ਕੜੀਆਂ ਆਉਣ ਵਾਲੇ ਸਮੇਂ 'ਚ ਇਸ ਕੇਸ ਦੇ ਨਾਲ ਤੁਹਾਨੂੰ ਲੱਗਦਾ ਵੀ ਉਹ ਦੇਖਣ ਨੂੰ ਮਿਲਣਗੀਆਂ ਜਿਹੜੀਆਂ ਜੁੜੀਆਂ ਹੋਣਗੀਆਂ। ਸੋ ਜਿਨ੍ਹਾਂ ਨੇ ਵੀ punjab ਦੀ ਇਕੋਨਮੀ ਦਾ, ਜਿਨ੍ਹਾਂ ਨੇ ਵੀ punjab ਦੇ ਘਰਾਂ 'ਚ ਸੱਥਰ ਵਿਛਾਏ ਆ, punjab ਨੂੰ ਸੀਵਿਆਂ 'ਚ ਢਾਲਣ ਦਾ ਯਤਨ ਕੀਤਾ, ਉਹ ਕੱਲਾ ਕੱਲਾ ਭਾਵੇਂ ਉਹ ਵਿਦੇਸ਼ 'ਚ ਬੈਠਾ, ਭਾਵੇਂ punjab ਦੀ ਧਰਤੀ 'ਚ ਬੈਠਾ, ਮਾਨ ਸਾਹਿਬ ਦੀ ਸਰਕਾਰ ਉਹਦੇ ਤੱਕ ਪਹੁੰਚ ਕਰਕੇ ਐਸ ਪਰ ਲਾ ਜੋ ਕਾਨੂੰਨ ਦੇ ਅੰਦਰ ਉਹਨਾਂ ਦੇ ਖਿਲਾਫ ਆਫੈਂਸ ਬਣਦੇ ਆ, ਉਹਦੇ ਮੁਤਾਬਕ ਉਹਨਾਂ ਦੇ ਖਿਲਾਫ ਕਾਰਵਾਈਆਂ ਕਰਨ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ। ਸੋ ਲੱਗਦਾ ਕਿ ਆਉਣ ਵਾਲੇ ਸਮੇਂ 'ਚ ਜਿਸ ਅਪੇਕਸ਼ਾ ਦੇ ਨਾਲ punjab ਦੇ ਲੋਕਾਂ ਨੇ ਰੰਗਲਾ punjab, ਜਿਉਂਦਾ ਜਾਗਦਾ punjab ਦੇਖਣ ਦੇ ਲਈ ਆਮ ਆਦਮੀ ਪਾਰਟੀ ਨੂੰ ਮੌਕਾ ਦਿੱਤਾ, ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਕੀਤਿਆਂ ਨੂੰ ਪੂਰਾ ਕਰਨ ਦੇ ਲਈ ਦਿਨ ਰਾਤ ਵਾਹ ਲਾ ਰਹੇ ਆ। ਸੋ ਜਿਹੜਾ ਇਹ ਬਲੂ ਕਾਰਨਰ ਨੋਟਿਸ ਜਾਰੀ ਕੀਤਾ, ਬਹੁਤ ਜਲਦੀ ਜਿਹੜੀਆਂ ਸਾਡੀਆਂ ਏਜੰਸੀਜ਼ ਨੇ ਉਹ ਉਸ ਕੜੀ ਤੱਕ ਪਹੁੰਚਣਗੀਆਂ ਜਿਨ੍ਹਾਂ ਨੇ ਇਸ ਡਰੱਗਸ ਕੇਸ ਦੇ ਅੰਦਰ ਨਾ ਕੇਵਲ punjab ਦੀ ਜਵਾਨੀ ਦਾ ਘਾਣ ਕੀਤਾ, ਬਲਕਿ punjab ਨੂੰ ਮਤਲਬ ਜਿਹੜਾ ਇੱਕ ਕਹਿ ਲਓ ਕਿ ਤੁਸੀਂ ਮੌਤ ਦੇ ਮੂੰਹ 'ਚ ਧੱਕਣ ਦੇ ਲਈ ਉਹਨਾਂ ਨੇ ਪੂਰਾ ਕੰਮ ਕੀਤਾ। ਸੋ ਲਗਾਤਾਰ ਉਹਨਾਂ ਕੜੀਆਂ ਨੂੰ ਤੋੜਨ ਦੇ ਲਈ, ਉਹਨਾਂ ਤੱਕ ਪਹੁੰਚਣ ਦੇ ਲਈ ਸਰਕਾਰ ਯਤਨਸ਼ੀਲ ਹੈ।